ਪਿੰਡ ਹਾਸ਼ਮਪੁਰਾ ਵਿਖੇ ਦੂਸਰਾ ਮਹਾਨ ਗੁਰਮਤਿ ਸਮਾਗਮ ਐਨ ਆਰ I ਨੌਜਵਾਨਾਂ ਦੇ ਸਹਿਯੋਗ ਅਤੇ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਹਜੂਰ ਸਾਹਿਬ ਵਾਲੇ, ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ, ਸੰਤ ਬਾਬਾ ਜਗੀਰ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ, ਸੰਤ ਬਾਬਾ ਕੁਲਦੀਪ ਸਿੰਘ ਜੀ ਕਾਰ ਸੇਵਾ ਹਜੂਰ ਸਾਹਿਬ ਵਾਲੇ, ਸੰਤ ਬਾਬਾ ਜੋਗਿੰਦਰ ਸਿੰਘ ਜੀ ਲੋਪੋਕੇ ਸ਼ਹੀਦਾਂ ਸਾਹਿਬ ਵਾਲੇ, ਸੰਤ ਬਾਬਾ ਮੁਖਤਾਰ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਸੰਤਾਂ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਸਦਕਾ ਦੂਸਰਾ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਅੰਮ੍ਰਿਤਸਰ।
ਦੂਜਾ ਸਮਾਗਮ ਸੱਚੇ ਪਾਤਸ਼ਾਹ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਤੇ ਪਿੰਡ ਦੇ ਸਹਿਯੋਗ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਦੂਜਾ ਸਮਾਗਮ ਕਰਵਾਇਆ ਜਾ ਰਿਹਾ ਪਿੰਡ ਹਾਸ਼ਮ।
ਜਿਹੜੀ ਗਊ ਸ਼ੇਰ ਦੇ ਹੱਥ ਆ ਜਾਏ। ਕੋਈ ਰਿਸ਼ਤੇਦਾਰ ਆਏ ਸਨ, ਮੇਰਾ ਭਤੀਜਾ ਸੀਆਰਪੀ ਚ ਰਿਟਾਇਰ ਹੋ ਕੇ ਆਇਆ, ਉਹਨੇ ਉੱਥੇ ਡਿਊਟੀ ਕੀਤੀ ਜਿੱਥੇ ਜਗਤਾਰ ਸਿੰਘ ਹਵਾਰੇ ਨੂੰ ਆਉਂਦਾ ਨਾ, ਜੇਲ੍ਹ ਦੇ ਅੱਧੇ ਕਰਮਚਾਰੀ ਨਾਲ ਫਤਿਹ ਬੁਲਾਉਂਦੇ।
ਆਪ ਤੇ ਲੀਤਾ ਏ
ਉਹ ਜਾਬ ਰਹੀ ਤਲਵਾਰ ਇਸ।
ਅਹੰਕਾਰੀ ਨੇ ਛੇਵੇਂ ਗੁਰੂ ਤੇ ਵਾਰ ਕਰਨ ਲਈ ਚੁੱਕੀ ਤੇਗ ਮਕਾਰੀ ਨੇ।
ਉਹ ਲੱਗੀ ਅੱਗ ਸਰੀਰ ਉਹਦੇ ਨੂੰ, ਵਧਿਆ ਨਾਰੇ ਲਾਉਂਦਾ ਓ, ਸਿਰ ਬੰਨਣ ਲਈ ਜਿੱਤ ਦਾ ਸਿਹਰਾ, ਗੀਤ ਜੰਗ ਦੇ ਗਾਉਂਦਾ ਓ।
ਕਾਲੇ ਖਾਂ ਤੋਂ ਤਾਨਾ ਸੁਣ ਕੇ ਪੈਂਦੇ ਖਾਂ ਹੰਕਾਰੀ ਨੇ, ਛੇਵੇਂ ਗੁਰੂ ਤੇ ਵਾਰ ਕਰਨ ਲਈ ਚੁੱਕੀ ਤੇਗ ਮਕਾਰੀ ਨੇ।
ਉਹ ਲੱਗੀ ਅੱਗ ਸਰੀਰ ਉਹਦੇ ਨੂੰ, ਵਧਿਆ ਨਾਰੇ ਲਾਉਂਦਾ ਓ, ਸਿਰ ਬੰਨਣ ਲਈ ਜਿੱਤ ਦਾ ਸਿਹਰਾ, ਗੀਤ ਜੰਗ ਦੇ ਗਾਉਂਦਾ ਓ।
ਕਹਿੰਦਾ ਮੈਂ ਤਾਂ ਇਹ ਚਾਹੁੰਦਾ ਸਾਂ, ਕਹਿੰਦਾ ਮੈਂ ਤਾਂ ਇਹ ਚਾਹੁੰਦਾ ਸਾਂ, ਬਾਕੀ ਵੀ ਕੁਝ ਕਰ ਵੇਖਣ, ਬਣ ਕੇ ਤੁਰੇ ਜੋ ਮੇਰੇ ਸਾਥੀ ਜਿੱਤ ਦੇ ਫਾਰਮ ਭਰ ਵੇਖਣ।
ਉਹ ਪਰ ਇਹ ਜਿੱਤ ਖੁਦਾ ਨੇ ਜਾਪੇ ਮੇਰੇ ਹਿੱਸੇ ਪਾ ਦਿੱਤੀ, ਛੇਵੇਂ ਗੁਰ ਨੂੰ ਖਤਮ ਕਰਨ ਦੀ ਮੇਰੀ ਡਿਊਟੀ ਲਾ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਾਨੂੰ ਆਸ਼ੀਰਵਾਦ ਆ ਕਾਰ ਸੇਵਾ ਹਜ਼ੂਰ ਵਾ ਹਜ਼ੂਰ ਸਾਹਿਬ ਵਾਲੇ ਸੰਤਾਂ ਮਹਾਂਪੁਰਸ਼ਾਂ ਦਾ ਸਾਨੂੰ ਆਸ਼ੀਰਵਾਦ ਆ, ਸੰਤਾਂ ਮਹਾਂਪੁਰਸ਼ਾਂ ਗੁਰੂ ਕੇ ਬਾਗ ਵਾਲਿਆਂ ਦਾ। ਇਹਨਾਂ ਦੇ ਪਿਆਰ ਸਦਕਾ ਨਾ ਇਹ ਪਿੰਡ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਨ- ਸਹਿਯੋਗ ਦੇ ਨਾਲ ਅਸੀਂ ਇਹ ਦੂਸਰਾ ਗੁਰਮਤਿ ਸਮਾਗਮ ਮਨਾ ਰਹੇ ਹਾਂ।
ਇਹ ਜਿਹੜਾ ਸਮਾਗਮ ਆ, ਇਹ ਬਾਹਰ ਵਾਲੇ ਸਾਡੇ ਜਿਹੜੇ ਬੱਚੇ ਆ, ਪਿੰਡ ਦੀ ਸੰਗਤ ਆ, ਐਨ ਆਰ I ਵੀਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਮਾਗਮ ਮਨਾਉਂਦੇ ਆ। ਉਹਨਾਂ ਦੀਆਂ ਅਸੀਂ ਸਪੈਸ਼ਲ ਡਿਊਟੀਆਂ ਲਗਾਈਆਂ ਵੀ ਜਿੰਨਾ ਚਿਰ ਗੁਰੂ ਘਰ ਦੀ ਇਮਾਰਤਾਂ ਦੀ ਸੇਵਾ ਚੱਲਦੀ ਪਈ ਏ, ਇਹ ਤੁਸੀਂ ਜਿਹੜੇ ਆ ਇਹ ਸੇਵਾ ਨਿਭਾਉਣੀ ਆ। ਉਹ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾ ਨਿਭਾਉਂਦੇ ਆ। ਉਹ ਹੱਦੋਂ ਵੱਧ ਸੇਵਾ ਕਰਕੇ ਸਾਡਾ ਸਤਿਕਾਰ ਕਰਦੇ ਆ, ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਆ ਵੀ ਅਸੀਂ ਸੇਵਾ ਕਰਨੀ ਆ। ਸਾਡੇ ਧੀਆਂ ਜਿਹੜੀਆਂ ਪਿੰਡ ਦੀਆਂ ਆ, ਸਾਡੇ ਜਵਾਈ ਜਿਹੜੇ ਉਹ ਉਹ ਸਾਡੇ ਪੁੱਤ ਆ, ਉਹਨਾਂ ਨੇ ਵੀ ਬੜਾ ਪਿਆਰ ਸਤਿਕਾਰ ਦੇ ਕੇ ਹੱਦੋਂ ਵੱਧ ਸੇਵਾ ਭੇਜਦੇ ਆ। ਸਾਨੂੰ ਸੇਵਾ ਜਿੰਨੀ ਜ਼ਰੂਰਤ ਹੁੰਦੀ ਉਹ ਤੋਂ ਵੱਧ ਵੀ ਦੇ ਦਿੰਦੇ ਆ। ਸਾਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ ਇਕੱਠਾ ਕਰਕੇ ਦੇ ਦਿੰਦੇ ਆ। ਭਾਵੇਂ ਅਸੀਂ ਪੰਜ ਸੱਤ ਲੱਖ ਲਾਉਣਾ ਹੋਵੇ, ਪਰ ਸਾਨੂੰ ਉਹ ਪੈਸਿਆਂ ਦਾ ਮੀਂਹ ਵਰਾ ਦਿੰਦੇ ਇੱਕ ਵਾਰੀ। ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਅਸੀਂ ਸਾਰੀ ਸੰਗਤ ਦਾ, ਸਾਰੇ ਇਲਾਕੇ ਦੀ ਸੰਗਤ ਦਾ, ਖਾਸ ਕਰਕੇ ਕਮੇਟੀ ਦੇ ਜਿਹੜੇ ਸਾਡੇ ਮੈਂਬਰ ਆ, ਬੜੇ ਸੂਝਵਾਨ ਆ, ਬੜੇ ਪਿਆਰ ਸਤਿਕਾਰ ਵਾਲੇ ਆ। ਜੋ ਵੀ ਇਹਨਾਂ ਨੂੰ ਕਹੀਏ ਇਹ ਉਹ ਹੀ ਮੰਨਦੇ ਆ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਬੀਬੀਆਂ ਭੈਣਾਂ ਦਾ। ਖਾਸ ਕਰਕੇ ਜਦੋਂ ਵੀ ਅਸੀਂ ਇਮਾਰਤਾਂ ਦੇ ਮਿਸਤਰੀ ਲੱਗਦੇ ਸਾਡੇ, ਉਦੋਂ ਜਿਹੜਾ ਵੀ ਇਹਨਾਂ ਨੂੰ ਸੇਵਾ ਲਾ ਦੇਣੀ ਆ, ਸਬਜ਼ੀਆਂ ਦੀ ਲਾ ਦੇਣੀ ਆ, ਪ੍ਰਸ਼ਾਦਿਆਂ ਦੀ ਲਾ ਦੇਣੀ ਆ, ਦੁੱਧ ਦੀ ਲਾ ਦੇਣੀ ਆ, ਇਹਨਾਂ ਨੇ ਅੱਜ ਤੱਕ ਇੱਕ ਵਾਰੀ ਵੀ ਨਹੀਂ ਮਨ੍ਹਾ ਕੀਤਾ ਵੀ ਅਸੀਂ ਇਹ ਘੱਟ ਕਰਨੀ ਆ ਜਾਂ ਕਿਸ ਤਰ੍ਹਾਂ ਕਰਨੀ ਆ। ਉਸੇ ਵੇਲੇ ਹੀ ਇਹ ਜੋ ਇਹਨਾਂ ਨੂੰ ਬੀਬੀਆਂ ਨੂੰ ਕਹਿਣਾ, ਭੈਣਾਂ ਨੂੰ, ਇਹਨਾਂ ਨੇ ਉਸੇ ਵੇਲੇ ਸਬਜ਼ੀਆਂ ਤਿਆਰ ਕਰ ਦੇਣੀਆਂ, ਉਸੇ ਵੇਲੇ ਇਹਨਾਂ ਨੇ ਭੇਜ ਦੇਣੀਆਂ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦਾ ਆਸ਼ੀਰਵਾਦ ਨਾਲ ਅਸੀਂ ਇਹ ਸਾਰਾ ਸੇਵਾ ਨਿਭਾ ਰਹੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸ਼ਿੰਗਾਰਾ ਸਿੰਘ ਦਾ, ਜਿਹੜਾ ਹੈੱਡ ਗ੍ਰੰਥੀ ਸਾਡੇ ਗੁਰਦੁਆਰਾ ਸਾਹਿਬ ਦਾ। ਇਹਨਾਂ ਨੇ ਬੜਾ ਸਾਡੇ ਨਾਲ ਸਹਿਯੋਗ ਦਿੱਤਾ। ਅਸੀਂ ਭਾਵੇਂ ਵੇਲੇ ਕੁਵੇਲੇ ਪਰਾਂ ਉਰਾਂ ਹੋ ਜਾਈਏ, ਇਹਨਾਂ ਨੇ ਸਾਡੇ ਜਿਹੜੀ ਸੇਵਾ ਚੱਲਦੀ ਪਈ ਆ, ਇਹਨਾਂ ਨੇ ਜੂਠੇ ਬਰਤਨ ਵੀ ਮਾਂਜੇ ਆ, ਇਹਨਾਂ ਨੇ ਗਜਾ ਵੀ ਕੀਤੀਆਂ, ਇਹਨਾਂ ਨੇ ਹਰ ਇੱਕ ਟਾਈਮ 'ਤੇ ਚਾਹ ਪਾਣੀ, ਪ੍ਰਸ਼ਾਦਾ ਪਾਣੀ ਸੰਗਤਾਂ ਨੂੰ ਖਵਾ ਕੇ, ਮਿਸਤਰੀਆਂ ਨੂੰ ਖਵਾ ਕੇ ਬੜਾ ਇਹਨਾਂ ਨੇ ਪਿਆਰ ਸਤਿਕਾਰ ਦੇ ਕੀਤਾ। ਅਸੀਂ ਸਾਰੀਆਂ ਇਲਾਕੇ ਦੀਆਂ ਸੰਗਤਾਂ ਦਾ, ਕਮੇਟੀ ਦਾ, ਪਿੰਡ ਵਾਲੀਆਂ ਸੰਗਤਾਂ ਦਾ, ਖਾਸ ਕਰਕੇ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ। ਅਸੀਂ ਬਹੁਤ ਬਹੁਤ ਪਿੰਡ ਦਾ ਸੰਗਤ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।